ਸਤਿਨਾਮ ਵਾਹਿਗੁਰੂ ਸਾਹਿਬ ਜੀ। ਜਿਸ ਮਿਲੈ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਮਨ ਕੀ ਦੁਬਿਧਾ ਬਿਨਸ ਜਾਇ, ਹਰ ਪਰਮ ਪਦ ਲਹੀਐ। ਸਤ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਇ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸ਼ਬਦ ਗੁਰੂ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਵਿੱਚ ਸੁਭਾਇਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਜੀ ਅਤੀ ਵਡਭਾਗੇ ਹੋ ਜੋ ਕਿ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਰਜਣਹਾਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਪੁਰਬ ਮਨਾਉਣ ਆਏ ਗੁਰਮੁਖ ਪਿਆਰੇ ਸਤਸੰਗੀ ਜਨੋ, ਆਓ ਸਤਿਗੁਰੂ ਜੀ ਦੇ ਇਤਿਹਾਸ, ਉਹਨਾਂ ਦੇ ਉਪਦੇਸ਼ ਸਾਂਝੇ ਕਰਨ ਤੋਂ ਪਹਿਲਾਂ ਜਿੰਨੇ ਵੀ ਆਪ ਜੀ ਸਤਿਗੁਰਾਂ ਦੇ ਚਰਨਾਂ ਵਿੱਚ ਜੁੜ ਬੈਠੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਸਿੱਖ ਕੌਮ ਦੇ ਵਿੱਚ ਦੋ ਮਹਾਨ ਸ਼ਖਸੀਅਤਾਂ ਪੈਦਾ ਹੋਈਆਂ।
ਇੱਕ ਸ਼੍ਰੀ ਮਾਨ ਭਾਈ ਗੁਰਦਾਸ ਸਾਹਿਬ ਜੀ, ਦੂਸਰੇ ਬਾਬਾ ਬੁੱਢਾ ਸਾਹਿਬ ਜੀ। ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਭਾਈ ਗੁਰਦਾਸ ਸਾਹਿਬ ਜੀ ਦੇ ਕੋਲ ਸੀ, ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਸ਼੍ਰੀ ਦਰਬਾਰ ਸਾਹਿਬ ਦੀ ਸੇਵਾ ਸੀ। ਪਰ ਜਿੱਦਣ ਗੁਰੂ ਅਰਜਨ ਸਾਹਿਬ ਜੀ ਨੇ ਬਹੁਤ ਵੱਡੀ ਸਾਡੇ ਤੇ ਕਿਰਪਾ ਕੀਤੀ, ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਲਿਖਾਰੀ ਭਾਈ ਗੁਰਦਾਸ ਸਾਹਿਬ ਜੀ, ਉੱਥੇ ਨਾਲ ਨਾਲ ਉਹਨਾਂ ਨੇ ਵਾਰਾਂ ਉਚਾਰਨ ਕੀਤੀਆਂ, ਜੋ ਆਪਾਂ ਪੌੜੀਆਂ ਦੇ ਰੂਪ ਵਿੱਚ ਸਰਵਣ ਕਰਦੇ ਹਾਂ। ਕਵਿਤ ਹਨ ਭਾਈ ਗੁਰਦਾਸ ਸਾਹਿਬ ਜੀ ਦੇ, ਸਵਈਏ ਹਨ। ਭਾਈ ਗੁਰਦਾਸ ਸਾਹਿਬ ਜੀ ਆਪਣੀ ਇੱਕ ਪੌੜੀ ਵਿੱਚ ਲਿਖਦੇ ਆ, ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਕਿਉਂਕਿ ਛੇ ਗੁਰੂਆਂ ਦੀ ਉਹਨਾਂ ਨੇ ਮਹਾਨਤਾ ਲਿਖੀ। ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਸਿੱਖਾਂ ਦੀ ਗੱਲ ਕੀਤੀ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਤੱਕ ਸਿੱਖੀ ਕਮਾਈ, ਔਰ ਗੁਰਸਿੱਖਾਂ ਦੇ ਜੀਵਨ ਨੂੰ ਲਿਖਦਿਆਂ ਭਾਈ ਗੁਰਦਾਸ ਸਾਹਿਬ ਵੀ ਲਿਖਦੇ ਹਨ, ਕੁਰਬਾਨੀ ਤਿਨਾਂ ਗੁਰਸਿੱਖਾਂ ਭਾਉ ਭਗਤ ਗੁਰਪੁਰਬ ਕਰੰਦੇ। ਭਾਵ ਇਹ ਹੈ ਕਿ ਉਸ ਸਮੇਂ ਵੀ ਗੁਰੂ ਸਾਹਿਬ ਦੇ ਗੁਰਪੁਰਬ ਮਨਾਏ ਜਾਂਦੇ ਸਨ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਇਹਦਾ ਇੱਕ ਹੋਰ ਨਾਮ ਦਿੱਤਾ, ਵਰ੍ਹੇਗੰਢ। ਸਤਿਗੁਰਾਂ ਦੇ ਪ੍ਰਕਾਸ਼ ਮਨਾਉਣੇ, ਵਰ੍ਹੇਗੰਢ ਮਨਾਉਣੇ। ਗੁਰ ਸੰਗਤ ਜੀ, ਸਤਿਗੁਰੂ ਗੁਰੂ ਰਾਮਦਾਸ ਜੀ ਦਾ ਇੱਕ ਸ਼ਬਦ ਹੈ, ਕਿਸੇ ਵੀ ਗੁਰੂ ਸਾਹਿਬ ਦੇ ਇਤਿਹਾਸ ਨੂੰ ਪੜ੍ਹਨਾ ਹੋਵੇ, ਉਹ ਧਰਤੀ ਕਿਹੜੀ ਹੈ, ਉਹ ਮਾਤਾ ਪਿਤਾ ਕੌਣ ਹਨ? ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਬਾਣੀ ਵਿੱਚ ਦੋਨੇ ਹੀ ਅਰਥ ਕੀਤੇ ਗਏ ਆ। ਬਾਹਰੀ ਤੌਰ ਤੇ ਵੀ ਜਿੱਥੇ ਗੁਰੂ ਸਾਹਿਬ ਮਹਾਰਾਜ ਦੇ ਚਰਨ ਪਏ ਆ, ਉਹ ਧਰਤੀ ਪੂਜਣ ਯੋਗ ਬਣ ਗਈ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਪਰ ਜੇ ਅੰਦਰੂਨੀ ਅਰਥ ਕਰਦੇ ਆ, ਜਿੱਦਣ ਉਹ ਹਿਰਦੇ ਘਰ ਦੇ ਵਿੱਚ ਵਸਦਾ ਹੈ, ਇਸ ਧਰਤੀ ਤੇ ਵਸਦਾ, ਉਹ ਵੀ ਗੁਰੂ ਰਾਮਦਾਸ ਜੀ ਦਾ ਹੀ ਬਚਨ ਹੈ। ਕਹਿੰਦੇ, ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ, ਜਿੱਥੇ ਮੇਰਾ ਗੁਰ ਧਰੇ ਬਿਖਾ। ਬਿਖਾ ਮਤਲਬ ਗੁਰੂ ਆਪਣੇ ਚਰਨ ਧਰਦਾ ਹੈ।
ਗੁਰੂ ਸੰਗਤ ਜੀ, ਸਤਿਗੁਰੂ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ ਦੇ ਜੇ ਆਪਾਂ ਜਨਮ ਤੋਂ ਪਹਿਲਾਂ ਦੀ ਗੱਲ ਕਰੀਏ, ਇਤਿਹਾਸਕਾਰ ਲਿਖਦੇ ਕਿ ਇੱਕ ਦਿਨ ਮਾਤਾ ਗੰਗਾ ਜੀ ਨੇ ਦਾਸੀਆਂ ਨੂੰ ਆਖਿਆ, ਮਤਲਬ ਭਾਵ ਜੋ ਸੇਵਾ ਕਰਦੀਆਂ ਸਨ ਗੁਰੂ ਘਰ ਦੇ ਵਿੱਚ, ਉਹਨਾਂ ਬੀਬੀਆਂ ਨੂੰ ਆਖਿਆ ਕਿ ਆਪਾਂ ਅੱਜ ਧੁੱਪ ਬਹੁਤ ਨਿਕਲੀ ਹੈ, ਜਿੰਨਾ ਵੀ ਗੁਰੂ ਘਰ ਦਾ ਕੀਮਤੀ ਸਮਾਨ ਹੈ ਇਹਨੂੰ ਧੁੱਪ ਲਵਾਉਣੀ ਹੈ। ਸਾਰੇ ਹੀ ਦਰਬਾਰ ਸਾਹਿਬ ਦੀ ਸੇਵਾ ਤੋਂ ਵਿਹਲੇ ਹੋ ਕੇ ਮਾਤਾ ਜੀ ਦੇ ਕੋਲ ਪਹੁੰਚ ਜਾਂਦੇ ਆ। ਸਾਰਾ ਜਿੰਨਾ ਕੀਮਤੀ ਸਮਾਨ ਸੀ ਗੁਰੂ ਘਰ ਦਾ, ਸਾਰਿਆਂ ਨੂੰ ਧੁੱਪ ਲਵਾਈ ਜਾਂਦੀ ਹੈ। ਦੁਪਹਿਰ ਤੱਕ ਧੁੱਪ ਲਵਾ ਕੇ ਸਾਰਾ ਸਮਾਨ ਸਮੇਟ ਕੇ ਸੰਭਾਲ ਕੇ ਰੱਖ ਕੇ ਉਹ ਬੀਬੀਆਂ, ਉਹ ਦਾਸੀਆਂ, ਸੇਵਾਦਾਰਨੀਆਂ ਜਿਹੜੀਆਂ ਘਰਾਂ ਨੂੰ ਜਾ ਰਹੀਆਂ ਹਨ, ਤੇ ਇੱਕ ਆਵਾਜ਼ ਦਾਸੀ ਦੇ ਕੰਨਾਂ ਦੇ ਵਿੱਚ ਪੈਂਦੀ, ਕਿਉਂਕਿ ਗੁਰ ਕੀ ਨਿੰਦਾ ਸੁਣੇ ਨਾ ਕਾਨ। ਤੇ ਬੜੇ ਗੌਰ ਦੇ ਨਾਲ ਜਦੋਂ ਉਸ ਆਵਾਜ਼ ਨੂੰ ਸੁਣਿਆ, ਉਹ ਆਵਾਜ਼ ਸੀ ਬੀਬੀ ਕਰਮੋ ਦੀ, ਗੁਰੂ ਰਾਮਦਾਸ ਜੀ ਦੀ ਵੱਡੀ ਨੂੰਹ, ਪ੍ਰਿਥੀ ਚੰਦ ਦੀ ਘਰ ਵਾਲੀ। ਉਹ ਪ੍ਰਿਥੀ ਚੰਦ ਨੂੰ ਕਹਿ ਰਹੀ ਹੈ, ਗੁਰੂ ਅਰਜਨ ਸਾਹਿਬ ਦੇ ਵੱਡੇ ਭਰਾਤਾ ਨੂੰ ਕਹਿ ਰਹੀ ਹੈ, ਤੁਸੀਂ ਕਹਿੰਦੇ ਸੀ ਕਿ ਗੁਰੂ ਰਾਮਦਾਸ ਜੀ ਮੈਨੂੰ ਗੁਰਤਾ ਗੱਦੀ ਦੇਣਗੇ, ਮੈਂ ਵੱਡਾ ਪੁੱਤਰ ਹਾਂ, ਪਰ ਇਹ ਤਾਂ ਅਰਜਨ ਦੇਵ ਨੂੰ ਗੱਦੀ ਮਿਲ ਗਈ। ਉਹ ਕਹਿਣ ਲੱਗਾ, ਭਾਗਵਾਨੇ, ਤੂੰ ਕਾਹਤੇ ਮਨ ਵਿੱਚ ਰੋਸ ਕਰਦੀ ਹੈ? ਇਹ ਜਿੰਨਾ ਸਮਾਨ ਦੇਖਦੀ ਹੈ ਨਾ, ਸਾਡਾ ਹੀ ਹੈ, ਕਿਉਂਕਿ ਤੂੰ ਸਮਾਨ ਦੀ ਫਿਕਰ ਨਾ ਕਰ, ਸਮਾਨ ਤਾਂ ਆਪਾਂ ਪੈਸੇ ਨਾਲ ਵੀ ਖਰੀਦ ਸਕਦੇ ਹਾਂ, ਤੇ ਗੱਦੀ ਜਿਹੜੀ ਹੈ ਨਾ, ਹੁਣ ਗੱਦੀ ਅਰਜਨ ਦੇਵ ਤੋਂ ਬਾਅਦ ਸਾਨੂੰ ਮਿਲਣੀ ਹੈ। ਕਰਮੋ ਪੁੱਛਦੀ ਕਿੱਦਾਂ? ਕਿਉਂਕਿ ਇਹਨਾਂ ਦੇ ਘਰ ਔਲਾਦ ਨਹੀਂ ਹੈ। ਇਤਿਹਾਸ ਵਿੱਚ ਬਚਨ ਲਿਖਿਆ ਗੁਰੂ ਸੰਗਤ ਜੀ, ਉਹ ਕਹਿੰਦਾ ਮਾਲ ਹੈ ਸਾਡਾ, ਅਸਾਂ ਹੈ ਲੈਣਾ, ਨਾ ਇਹਨਾਂ ਦੇ ਘਰ ਪੁੱਤਰ, ਨਾ ਧੀ, ਨਾ ਸਾਕ, ਨਾ ਸੈਣ। ਇਹਨਾਂ ਦੇ ਘਰ ਤਾਂ ਔਲਾਦ ਹੀ ਨਹੀਂ ਹੈ। ਜਿੱਦਾਂ ਦੀਆਂ ਗੱਲਾਂ ਸੁਣੀਆਂ, ਉਹ ਦਾਸੀ ਨੇ ਘਰ ਜਾਣ ਦੀ ਬਜਾਏ ਮਾਤਾ ਜੀ ਦੇ ਕੋਲ ਚਲੇ ਗਈ। ਮਾਤਾ ਗੰਗਾ ਜੀ ਨੂੰ ਜਾ ਕੇ ਕਿਹਾ, ਮਾਤਾ ਜੀ, ਜੇ ਗੱਲ ਹੁੰਦੀ ਨਾ ਤੁਹਾਡੀ, ਤੇ ਤੁਹਾਡੀ ਰਜ਼ਾ ਹੈ, ਤੁਹਾਡੀ ਸੁਭਾਅ ਹੈ, ਤੁਹਾਡਾ ਭਾਣਾ ਮੰਨਣ ਦੀ ਜਿੱਦਾਂ ਦੀ ਅਵਸਥਾ ਹੈ, ਪਰ ਅੱਜ ਸਵਾਲ ਜਿਹੜਾ ਹੈ ਉਹ ਸਿੱਖ ਸੰਗਤ ਦਾ ਹੈ। ਸਾਡੇ ਵਾਸਤੇ ਗੁਰੂ ਅਰਜਨ ਸਾਹਿਬ ਦੇ ਅੱਗੇ ਅਰਦਾਸ ਕਰੋ, ਸੰਗਤ ਵਾਸਤੇ। ਇਹ ਹੰਕਾਰੀ ਦਾ ਹੰਕਾਰ ਟੁੱਟਣਾ ਚਾਹੀਦਾ ਹੈ।
ਤੇ ਸੁਭਾਵਿਕ ਸੀ, ਮਾਤਾ ਗੰਗਾ ਜੀ ਨੇ ਅੱਜ ਗੁਰੂ ਅਰਜਨ ਸਾਹਿਬ ਨੂੰ ਆਖਿਆ, ਪਾਤਸ਼ਾਹ ਜੀ, ਕਿਉਂਕਿ 14 ਸਾਲ ਹੋ ਗਏ ਸੀ ਸ਼ਾਦੀ ਨੂੰ, ਕਹਿੰਦੇ ਕੋਈ ਗੱਲ ਨਹੀਂ ਪਾਤਸ਼ਾਹ, ਤੁਹਾਡੀ ਜੋ ਰਜ਼ਾ, ਤੁਹਾਡਾ ਭਾਣਾ ਜੈ ਹੈ, ਜੋ ਪ੍ਰਮਾਤਮਾ ਕਰਦਾ ਹੈ ਉਹਦੀ ਆਪਾਂ ਰਜ਼ਾ ਵਿੱਚ ਰਹਿੰਦੇ ਹਾਂ। ਪਰ ਅੱਜ ਸਵਾਲ ਪੈਦਾ ਹੋ ਗਿਆ ਸੰਗਤ ਦਾ, ਇਹ ਸਿੱਖ ਜਗਤ ਦੀਆਂ ਭਾਵਨਾ ਖੜੀਆਂ ਹੋ ਗਈਆਂ ਹਨ। ਤੇ ਤੁਸੀਂ ਤਾਂ ਪੜ੍ਹਦੇ ਹੋ ਨਾ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਆਪ ਜੀ ਦੇ ਬਚਨਾਂ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਤੁਸੀਂ ਰਹਿਮਤ ਕਰੋ। ਗੁਰੂ ਸਾਹਿਬ ਨੇ ਇੱਕ ਬਚਨ ਕੀਤਾ ਸੀ, ਕਹਿੰਦੇ ਅਰਦਾਸ ਕਰਾ ਲਓ ਬਾਬਾ ਬੁੱਢਾ ਸਾਹਿਬ ਦੇ ਕੋਲ। ਹੁਣ ਬਾਬਾ ਬੁੱਢਾ ਸਾਹਿਬ ਜੀ ਨੇ ਅਰਦਾਸ ਕੀਤੀ, ਉਹਨਾਂ ਨੇ ਅਰਦਾਸ ਕੀਤੀ, ਇੱਕ ਬਚਨ ਆਪਾਂ ਪੜ੍ਹਦੇ ਹਾਂ, ਉਹਨਾਂ ਨੇ ਕਿਹਾ ਸੀ ਤੁਹਾਡੇ ਘਰ ਯੋਧਾ ਪੈਦਾ ਹੋਏਗਾ। ਕਿਉਂ ਆਖਿਆ? ਅੱਗੇ ਜਾ ਕੇ ਸਤਿਗੁਰੂ ਨੇ ਉਹ ਕਰਨਾ ਸੀ ਕਾਰਜ, ਬ੍ਰਹਮ ਗਿਆਨੀ ਸੀ ਬਾਬਾ ਬੁੱਢਾ ਸਾਹਿਬ ਜੀ। ਤੁਹਾਡੇ ਘਰ ਯੋਧਾ ਪੈਦਾ ਹੋਏਗਾ। ਗੁਰੂ ਅਰਜਨ ਸਾਹਿਬ ਦੀਆਂ ਅਸੀਸਾਂ, ਸੰਗਤਾਂ ਦੀ ਪ੍ਰਾਰਥਨਾ, ਮਾਤਾ ਗੰਗਾ ਜੀ ਦੀ ਸੇਵਾ ਘਾਲਣਾ, ਬਾਬਾ ਬੁੱਢਾ ਸਾਹਿਬ ਜੀ ਦੀ ਅਰਦਾਸ, ਇਹ ਸਾਰੀਆਂ ਸ਼ਕਤੀਆਂ ਦਾ ਸੁਮੇਲ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਤੇ ਜਿਸ ਵੇਲੇ ਪ੍ਰਮਾਤਮਾ ਦੀ ਕਿਰਪਾ ਹੋਈ, ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ, ਹੋਰ ਸਿੱਖਾਂ ਨੇ ਗੁਰੂ ਸਾਹਿਬ ਨੂੰ ਸਲਾਹ ਦਿੰਦਿਆਂ ਵਡਾਲੀ ਭੇਜ ਦਿੱਤਾ ਮਾਤਾ ਗੰਗਾ ਜੀ, ਜਿਹਨੂੰ ਅੱਜ ਗੁਰੂ ਕੀ ਵਡਾਲੀ ਕਿਹਾ ਜਾਂਦਾ ਹੈ। ਅੱਜ ਦੇ ਦਿਨ 1595 ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ, ਸਾਰੇ ਪਾਸੇ ਖੁਸ਼ੀ ਦੀ ਲਹਿਰ ਹੈ। ਤੁਸੀਂ ਸਹਿਜ ਪਾਠ ਕਰਦੇ ਹੋ ਸਾਧ ਸੰਗਤ ਜੀ, ਜਿੰਨੇ ਸ਼ਬਦ ਗੁਰੂ ਹਰਗੋਬਿੰਦ ਸਾਹਿਬ ਦੇ ਪਰਥਾਏ ਗੁਰੂ ਅਰਜਨ ਸਾਹਿਬ ਨੇ ਉਚਾਰਨ ਕੀਤੇ, ਹੋਰ ਗੁਰੂ ਸਾਹਿਬ ਵਾਸਤੇ ਨਹੀਂ ਹਨ। ਹਰੇਕ ਸਮੇਂ ਜਿੰਨੇ ਸਮੇਂ ਆਇਆ, ਹਰੇਕ ਸਮੇਂ ਸ਼ੁਕਰਾਨਾ ਕਰਦੇ ਆ ਗੁਰੂ ਸਾਹਿਬ ਨੇ ਸ਼ਬਦ ਉਚਾਰਨ ਕੀਤੇ। ਖੁਸ਼ੀ ਦੀ ਲਹਿਰ ਪੈਦਾ ਹੋ ਗਈ ਸੰਗਤ ਦੇ ਵਿੱਚ, ਸੰਗਤਾਂ ਤੋਹਫੇ ਲੈ ਕੇ ਆ ਰਹੀਆਂ ਹਨ। ਇੱਕ ਤਾਂ ਹੁੰਦਾ ਨਾ ਸਾਧ ਸੰਗਤ ਜੀ, ਅੱਗ ਲੱਗੀ ਹੋਵੇ ਤੇ ਪਾਣੀ ਪਾ ਦਿਓ, ਅੱਗ ਬੁਝ ਜਾਂਦੀ ਹੈ। ਤੇ ਤੁਸੀਂ ਜਾਣਦੇ, ਬਜ਼ੁਰਗ ਜਾਣਦੇ ਆ, ਚੂਨੇ ਦੇ ਉੱਪਰ ਪਾਣੀ ਪਾ ਦਿਓ ਤੇ ਅੱਗ ਲੱਗ ਜਾਂਦੀ ਹੈ। ਤੇ ਇਦਾਂ ਹੋਈ ਆ ਵੀ ਸਾਰੇ ਪਾਸੇ ਸ਼ਾਂਤੀ ਹੋ ਗਈ, ਖੁਸ਼ੀ ਦੀ ਲਹਿਰ ਹੈ, ਪਰ ਪ੍ਰਿਥੀ ਚੰਦ ਦੇ ਅੰਦਰ ਅੱਗ ਭਾਂਬੜ ਬਲਦੇ ਪਏ। ਸਾਰੀ ਸੰਗਤ ਤੋਹਫੇ ਲੈ ਕੇ ਆ ਰਹੀ ਹੈ, ਪਰ ਤੋਹਫਾ ਉਹ ਵੀ ਲੈ ਕੇ ਆਇਆ। ਤੋਹਫਾ ਕਿਹੜਾ ਸੀ? ਉਹ ਜ਼ਹਿਰ ਲੈ ਕੇ ਆਇਆ, ਜ਼ਹਿਰ। ਉਹਨੇ ਆਖਿਆ ਵੀ ਮੈਂ ਤਾਂ ਸੋਚਿਆ ਸੀ ਕਿ ਮੇਰਾ ਪੁੱਤਰ ਮਿਹਰਬਾਨ ਗੱਦੀ ਤੇ ਬੈਠੇਗਾ, ਕਿ ਇਹਦੇ ਘਰ ਸੰਤਾਨ ਪੈਦਾ ਹੋ ਗਈ, ਇਹ ਹੁਣ ਪੌਦਾ ਹੈ ਤੇ ਕਿਤੇ ਦਰਖਤ ਨਾ ਬਣ ਜਾਏ, ਪਹਿਲਾਂ ਹੀ ਇਹਨੂੰ ਮਧੋਲ ਦਿੱਤਾ ਜਾਏ, ਖਤਮ ਕਰ ਦਿੱਤਾ ਜਾਏ। ਪਹਿਲਾਂ ਦਾਈ ਫੱਤੋ ਨੂੰ ਭੇਜਿਆ ਗਿਆ, ਉਹ ਆਪਣੇ ਥਣਾਂ ਤੇ ਜ਼ਹਿਰ ਲਾ ਕੇ ਚਲੇ ਗਈ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਹਦੇ ਵਾਸਤੇ ਭਾਈ ਗੁਰਦਾਸ ਕਹਿੰਦੇ ਵੱਡ ਯੋਧਾ ਬਹੁ ਪਰਉਪਕਾਰੀ, ਵੱਡੇ ਯੋਧੇ ਆ।
ਤੇ ਉਹ ਗੁਰੂ ਸਾਹਿਬ ਨੂੰ ਦੁੱਧ ਪਿਲਾਉਣ ਦਾ ਯਤਨ ਕਰਦੀ ਆ, ਪਰ ਗੁਰੂ ਸਾਹਿਬ ਮੂੰਹ ਨਹੀਂ ਕਰਦੇ। ਥੋੜਾ ਸਮੇਂ ਦੇ ਵਿੱਚ ਉਹ ਜ਼ਹਿਰ ਉਲਟਾ ਚੜ੍ਹਦਾ ਤੇ ਉਹ ਦਾਈ ਫੱਤੋ ਮਰਦੀ ਆ, ਪਰ ਮਰਨ ਤੋਂ ਪਹਿਲਾਂ ਇਹ ਦੱਸ ਜਾਂਦੀ ਹੈ ਕਿ ਮੈਂ ਲਾਲਚ ਦੇ ਵਸ ਵਿੱਚ ਆ ਕੇ ਇਹ ਕਾਰਾ ਕੀਤਾ ਤੇ ਪ੍ਰਿਥੀ ਚੰਦ ਨੇ ਕਰਾਇਆ। ਪਰ ਗੁਰੂ ਸਾਹਿਬ ਜੀ ਸ਼ੁਕਰਾਨਾ ਕਰਦੇ ਆ, ਕਹਿੰਦੇ ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਰੋਆ। ਕੋਈ ਉਲਾਂਭਾ ਨਹੀਂ ਦਿੱਤਾ, ਕੋਈ ਸ਼ਿਕਵਾ ਨਹੀਂ ਕੀਤਾ, ਉਹਦਾ ਸ਼ੁਕਰਾਨਾ ਕੀਤਾ ਪਰਮੇਸ਼ਰ। ਫਿਰ ਸਤਿਗੁਰੂ ਜੀ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਦੇਖੋ ਅੱਜ ਦਾ ਸਮਾਂ ਜਿਹੜਾ ਆਪਾਂ ਜੀਵਨ ਬਤੀਤ ਕਰਦੇ ਹਾਂ, ਥੋੜਾ ਜਿਹਾ ਔਖਾ ਜਿਹਾ ਸਮਾਂ ਆ ਜਾਏ ਨਾ, ਬੰਦਾ ਇੱਥੋਂ ਤੱਕ ਸੁਸਾਈਡ ਕਰ ਲੈਂਦਾ। ਪਰਿਵਾਰਕ ਕੋਈ ਕਲੇਸ਼ ਹੋ ਜਾਏ, ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ ਬੰਦਾ ਦੁਖੀ ਹੋ ਜਾਏ ਤੇ ਸੁਸਾਈਡ ਕਰ ਲੈ, ਮਰ ਜਾਂਦਾ। ਇੰਨਾ ਕੁਛ ਗੁਰੂ ਅਰਜਨ ਸਾਹਿਬ ਜੀ ਦੇ ਨਾਲ ਹੁੰਦਾ, ਪਰ ਕਿੰਨਾ ਸ਼ੁਕਰ ਹੈ। ਇੱਧਰ ਗੁਰੂ ਸਾਹਿਬ ਦੇ ਉੱਪਰ ਸੁਲੀ ਖਾਨ ਚੜ੍ਹ ਕੇ ਆ ਰਿਹਾ, ਉਧਰ ਉਹਨਾਂ ਦੇ ਪੁੱਤਰ ਨੂੰ ਜ਼ਹਿਰ ਦਿੱਤੀ ਜਾ ਰਹੀ ਹੈ, ਉਧਰ ਗੁਰੂ ਸਾਹਿਬ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਾ ਰਹੇ। 3 ਸਾਲ ਦਾ ਇੱਕ ਕਾਰਜ ਸੀ। ਕਿੰਨੀ ਇਕਾਂਤ ਚਾਹੀਦੀ ਹੈ, ਇਹਨੂੰ ਕਹਿੰਦੇ ਅੰਦਰ ਸ਼ਾਂਤੀ। ਜਿਹੜਾ ਤੱਤੀ ਤਵੀ ਤੇ ਬੈਠ ਕੇ ਕਹਿੰਦਾ ਤੇਰਾ ਕੀਆ ਮੀਠਾ ਲਾਗੇ। ਫਿਰ ਸਪੇਰੇ ਨੂੰ ਭੇਜਿਆ। ਸਪੇਰਾ ਜਦੋਂ ਸੱਪ ਨੂੰ ਭੇਜਦਾ ਉਹ ਵੀ ਫੇਲ ਹੋ ਜਾਂਦਾ ਹੈ, ਪਰ ਮਰਦਾ ਹੋਇਆ ਉਹ ਵੀ ਦੱਸ, ਇਹ ਵੀ ਜ਼ਹਿਰ ਹੈ। ਫਿਰ ਖੜਾਵੇ ਨੂੰ ਭੇਜਿਆ ਗਿਆ ਤੇ ਉਹਨੇ ਦਹੀਂ ਦੇ ਵਿੱਚ ਜ਼ਹਿਰ ਮਿਲਾਇਆ, ਇਹ ਵੀ ਹੁਣ ਜ਼ਹਿਰ ਪਿਲਾਇਆ ਜਾ ਰਿਹਾ। ਤੇ ਜ਼ਬਰਦਸਤੀ ਹਰਗੋਬਿੰਦ ਸਾਹਿਬ ਜੀ ਨੂੰ ਬਾਲਕ ਉਮਰ ਦੇ ਵਿੱਚ ਦਹੀਂ ਖਿਲਾਉਣ ਦਾ ਯਤਨ ਕਰਦਾ, ਨਹੀਂ ਖਾਂਦੇ। ਸੇਵਾਦਾਰ ਪਹੁੰਚ ਜਾਂਦੇ ਆ, ਸਾਵਧਾਨੀ ਵਰਤੀ ਜਾਂਦੀ ਆ, ਉਹ ਦਹੀਂ ਕੁੱਤੇ ਨੂੰ ਪਾਇਆ ਜਾਂਦਾ ਤੇ ਕੁੱਤਾ ਮਰ ਜਾਂਦਾ। ਤੇ ਇਹ ਕਾਰਾ ਕੌਣ ਕਰਦਾ? ਇਹ ਵੀ ਪ੍ਰਿਥੀ ਚੰਦ ਕਰਾਉਂਦਾ। ਪਰ ਜਿਹੜਾ ਜ਼ਹਿਰ ਦੇਣ ਆਇਆ ਸੀ ਸਾਧ ਸੰਗਤ ਜੀ, ਉਹ ਇੰਨਾ ਡਰ ਜਾਂਦਾ ਹੈ, ਜਿਹਦਾ ਆਪਾਂ ਕਹਿੰਦੇ ਅਟੈਕ ਹੋ ਗਿਆ, ਉਹਦੇ ਅੰਦਰ ਸੂਲ ਉੱਠਿਆ, ਉੱਥੇ ਖਤਮ ਹੋ ਗਿਆ। ਪਰ ਮਰਦਾ ਹੋਇਆ ਉਹ ਵੀ ਦੱਸ ਗਿਆ। ਗੁਰੂ ਸਾਹਿਬ ਨੇ ਉਹਦਾ ਵੀ ਲਿਖਿਆ ਬਾਣੀ ਵਿੱਚ, ਕਹਿੰਦੇ ਲੇਪ ਨਾ ਲਾਗੇ ਤਿਲ ਕਾ ਮੂਲ, ਬ੍ਰਾਹਮਣ ਦੁਸ਼ਟ ਮੁਆ ਹੋਏ ਕੇ ਸੂਲ। ਉਹਦੇ ਸੂਲ ਉੱਠਿਆ ਤੇ ਉਹ ਬ੍ਰਾਹਮਣ ਜਿਹੜਾ ਆਇਆ ਸੀ, ਖੜਾਵਾ ਜਿਹੜਾ ਸੀ, ਉਹ ਵੀ ਮਰ ਗਿਆ। ਫਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਆਏ। ਮੈਂ ਸ਼ੁਕਰ ਦੀ ਗੱਲ ਕਰ ਰਿਹਾ, ਕਿੰਨਾ ਟਿਕਾਊ ਸੀ ਗੁਰੂ ਅਰਜਨ ਸਾਹਿਬ ਜੀ ਦੇ ਅੰਦਰ। ਚੇਚਕ ਦੀ ਬਿਮਾਰੀ ਦੇ ਦਾਗ, ਜਿਹਨੂੰ ਲੋਕੀ ਮਾਤਾ ਕਹਿ ਦਿੰਦੇ ਆ, ਵੈਸੇ ਇਹ ਨਾਮ ਗਲਤ ਦਿੱਤਾ ਲੋਕਾਂ ਨੂੰ, ਕਿਉਂਕਿ ਮਾਂ ਜਿਹੜੀ ਹੁੰਦੀ ਤਾਂ ਮਾਂ ਤਾਂ ਠੰਡ ਦਿੰਦੀ, ਮਾਂ ਬੋਲਿਆਂ ਬੰਦੇ ਦੇ ਠੰਡ ਪੈਂਦੀ ਹੈ। ਤੇ ਉਹ ਪੁਰਾਣੇ ਸਮੇਂ, ਅੱਜ ਕੱਲ੍ਹ ਤਾਂ ਉਹਦੀ ਇਲਾਜ ਆ ਗਿਆ, ਇੰਜੈਕਸ਼ਨ ਆ ਗਿਆ, ਤੇ ਉਹ ਬਿਮਾਰੀ ਕਈਆਂ ਦੇ ਹੁੰਦੀ ਸੀ, ਚਿਹਰੇ ਤੇ ਦਾਗ ਪੈ ਜਾਂਦੇ ਸੀ, ਸਰੀਰ ਦੇ ਉੱਪਰ ਉਹ ਨਿਸ਼ਾਨ ਛੱਡ ਜਾਂਦੀ ਸੀ।
ਤੇ ਲੋਕਾਂ ਨੇ ਗੁਰੂ ਸਾਹਿਬ ਨੂੰ ਵੀ ਆਖਿਆ, ਕਹਿੰਦੇ ਜੀ ਇਹ ਤਾਂ ਮਾਤਾ ਨਿਕਲੀ ਹੈ, ਇਹ ਤਾਂ ਸੀਤਲਾ ਨਿਕਲੀ, ਸੀਤਲਾ ਦੇ ਮੰਦਿਰ ਜਾਓ। ਅੱਜ ਵੀ ਲੋਕੀ ਚਲੇ ਜਾਂਦੇ ਝਾੜੂ ਲੈ ਕੇ, ਮਾਂਹ ਦੀ ਦਾਲ ਲੈ ਕੇ। ਕਿੰਨਾ ਵਿਸ਼ਵਾਸ ਸਾਨੂੰ ਸਿਖਾਇਆ ਗੁਰੂ ਅਰਜਨ ਸਾਹਿਬ ਜੀ ਨੇ। ਜਦੋਂ ਠੀਕ ਹੋ ਗਏ ਨਾ, ਸਤਿਗੁਰ ਨੇ ਦੋ ਸ਼ਬਦ ਉਚਾਰਨ ਕੀਤੇ, ਸੀਤਲਾ ਠਾਕ ਰਹਾਈ, ਸੀਤਲਾ ਤੇ ਰਾਖਿਆ ਬਿਹਾਰੀ। ਮਤਲਬ ਸਾਨੂੰ ਵਿਸ਼ਵਾਸ ਦਿਖਾਇਆ ਕਿ ਉਸ ਪ੍ਰਮਾਤਮਾ ਦੇ ਉੱਪਰ ਭਰੋਸਾ ਰੱਖੋ ਕਿ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਉਹਨੂੰ ਨਾ ਭੁੱਲੋ, ਪਰਮੇਸ਼ਰ ਨੂੰ ਨਾ ਭੁੱਲੋ, ਜਿਹੜਾ ਅਕਾਲ ਪੁਰਖ ਸਾਰਿਆਂ ਨੂੰ ਮਾਰਨ ਵਾਲਾ, ਪਾਲਣ ਵਾਲਾ, ਰੱਖਣ ਵਾਲਾ, ਜਿਵਾਲਣ ਵਾਲਾ, ਸਾਰਾ ਕੁਝ ਉਹੀ ਕਰਦਾ ਹੈ। ਅਗਾਂਹ ਸਮਾਂ ਆ ਗਿਆ ਸਾਧ ਸੰਗਤ ਜੀ, 1606 ਦੇ ਵਿੱਚ ਸਤਿਗੁਰੂ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਸਤਿਗੁਰੂ ਦੀ ਸ਼ਹੀਦੀ ਹੁੰਦੀ ਹੈ। ਗੁਰੂ ਸਾਹਿਬ ਨੇ ਕੋਈ ਭੜਕਾਊ ਭਾਸ਼ਣ ਨਹੀਂ ਦਿੱਤਾ, ਸੰਗਤ ਨੂੰ ਭੜਕਾਇਆ ਨਹੀਂ ਵੀ ਆਪਾਂ ਬਦਲਾ ਲੈਣਾ। ਹਾਂ, ਗੁਰੂ ਸਾਹਿਬ ਨੇ ਇਹ ਜ਼ਰੂਰ ਆਖਿਆ ਵੀ ਇਹ ਹੁਣ ਤੁਸੀਂ ਤਿਆਰੀ ਕਰ ਲਓ, ਇਹ ਹੁਣ ਕੋਈ ਹੋਰ ਕੋਈ ਤੱਤੀ ਤਵੀ ਤੇ ਨਹੀਂ ਬੈਠਣਾ ਚਾਹੀਦਾ। ਹੁਣ ਸਮਾਂ ਆ ਗਿਆ ਜ਼ੁਲਮ ਦੇ ਨਾਲ ਟਾਕਰਾ ਲੈਣ। ਤੁਸੀਂ ਹੁਣ ਵਧੀਆ ਜਵਾਨੀ, ਵਧੀਆ ਘੋੜੇ, ਵਧੀਆ ਸ਼ਸਤਰ ਲੈ ਕੇ ਆਓ। ਹੁਣ ਸਤਿਗੁਰੂ ਜੀ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਆ। ਦੋ ਤਲਵਾਰਾਂ, ਲੋਕਾਂ ਨੇ ਇੱਦਾਂ ਦਾ ਇਤਿਹਾਸ ਘੜ ਘੜ ਕੇ ਸਾਹਮਣੇ ਪੇਸ਼ ਕਰਨਾ ਸ਼ੁਰੂ ਕਰ ਦਿੱਤਾ। ਬਾਬਾ ਬੁੱਢਾ ਜੀ ਭੁੱਲ ਗਏ। ਹੁਣ ਬਾਬਾ ਬੁੱਢਾ ਜੀ ਕਿੱਦਾਂ ਭੁੱਲ ਸਕਦੇ ਆ, ਜਿਹਨੇ ਜਨਮ ਤੋਂ ਪਹਿਲਾਂ ਕਿਹਾ ਸੀ ਤੂੰ ਯੋਧਾ ਹੈ, ਤੁਹਾਡੇ ਘਰ ਯੋਧਾ ਪੈਦਾ ਹੋਏਗਾ, ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ ਆ ਵੱਡ ਯੋਧਾ ਬਹੁ ਪਰਉਪਕਾਰੀ, ਜਿਹੜਾ ਸ਼ਸਤਰ ਵਿੱਦਿਆ ਸਿਖਾਉਂਦਾ ਹੈ ਬਾਬਾ ਬੁੱਢਾ ਸਾਹਿਬ। ਬਾਬਾ ਬੁੱਢਾ ਸਾਹਿਬ ਸ਼ਸਤਰ ਵਿੱਦਿਆ ਪੂਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਸਿਖਾਈ ਹੈ। ਅੱਜ ਸਾਡੀ ਕੌਮ ਜਿੱਧਰ ਤੁਰਦੀ ਹੈ ਨਾ ਉੱਧਰ ਤੁਰ ਪੈਂਦੇ। ਅੱਜ ਕੀ ਕਰ ਦਿੱਤਾ, ਬਾਬਾ ਬੁੱਢਾ ਸਾਹਿਬ ਦੇ ਹੱਥ ਦੇ ਵਿੱਚ ਇੱਕ ਉਹ ਪ੍ਰਸ਼ਾਦਾ ਰੱਖ ਦਿੱਤਾ ਮਿੱਸਾ ਤੇ ਇੱਕ ਪਿਆਜ਼ ਰੱਖ ਦਿੱਤਾ ਵੀ ਬਾਬਾ ਬੁੱਢਾ ਤਾਂ ਪੁੱਤਰਾਂ ਦਾ ਦਾਨੀ ਹੈ। ਤੇ ਗੁਰੂ ਘਰ ਦੇ ਵਿੱਚ ਤਾਂ ਦੋਨਾਂ ਨੂੰ ਬਰਾਬਰ ਦਾ, ਭਾਵੇਂ ਧੀ ਹੋਵੇ ਪੁੱਤਰ ਹੋਵੇ, ਦੋਨਾਂ ਨੂੰ ਬਰਾਬਰ ਦਾ ਸਨਮਾਨ ਦਿੱਤਾ। ਕਿਤੇ ਗੁਰੂ ਸਾਹਿਬ ਨੇ ਮਹਾਰਾਜ ਨੇ ਐਸੀ ਭਾਵਨਾ ਨਹੀਂ ਰੱਖੀ ਵੀ ਐਸੀ ਭਾਵਨਾ ਨਹੀਂ ਰੱਖੀ ਗੁਰੂ ਸਾਹਿਬ ਨੇ, ਦੋਨਾਂ ਨੂੰ ਬਰਾਬਰ ਦਾ ਦਰਜਾ ਦਿੱਤਾ। ਤੇ ਹੁਣ ਬਾਬਾ ਬੁੱਢਾ ਸਾਹਿਬ ਦੀ 3 ਫੁੱਟ ਦੀ ਜਿਹੜੀ ਸ਼੍ਰੀ ਸਾਹਿਬ ਪਾਉਂਦੇ ਸੀ ਉਹ ਵੀ ਲਾਹ ਦਿੱਤੀ, ਬਾਬਾ ਬੁੱਢਾ ਸਾਹਿਬ ਨੂੰ ਬ੍ਰਹਮ ਗਿਆਨੀ ਬਣਾ ਦਿੱਤਾ, ਕੋਈ ਪੁੱਤਰਾਂ ਦਾ ਦਾਨੀ ਹੈ। ਤੇ ਪਰ ਉਹਨਾਂ ਨੇ ਜਿਸ ਵੇਲੇ ਦੋ ਤਲਵਾਰਾਂ ਧਾਰਨ ਕਰਾਈਆਂ, ਹੁਣ ਕਹਿੰਦੇ ਜੀ ਉਹਨਾਂ ਨੇ ਬਾਬਾ ਬੁੱਢਾ ਸਾਹਿਬ ਭੁੱਲ ਗਏ ਸੀ। ਨਹੀਂ, ਭੁੱਲਿਆ ਨਹੀਂ ਸੀ। ਉਹਨੇ ਆਖਿਆ ਸੀ ਪੀਰੀ ਦੀ ਤਾਂ ਸੀ, ਹੁਣ ਮੀਰੀ ਦੀ ਵੀ ਪਾਵਾਂਗੇ। ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਇੱਕ ਅਜਮਤ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ। ਸਤਿਗੁਰੂ ਦਸਤਾਰ ਸਜਾਉਂਦੇ ਆ, ਸਤਿਗੁਰੂ ਸ਼ਸਤਰ ਰੱਖਦੇ ਆ, ਢਾਡੀ ਜਥੇ ਢਾਡੀਆਂ ਦੀ ਆਰੰਭਤਾ ਕਰਦੇ ਆ। ਅੱਜ ਢਾਡੀ ਵਾਰਾਂ ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਗਾਇਨ ਕੀਤੀਆਂ ਜਾਂਦੀਆਂ, ਅੰਦਰ ਜੋਸ਼ ਪੈਦਾ ਕੀਤਾ ਜਾ ਰਿਹਾ। ਸਤਿਗੁਰੂ ਮਹਾਰਾਜ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਤਖਤ ਦੀ ਰਚਨਾ ਕਰਦੇ ਆ, ਪਰ ਬਹੁਤ ਵਿਲੱਖਣਤਾ ਹੈ।
ਬਹੁਤ ਫਰਕ ਹੈ। ਕਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਗੁਰਦੁਆਰਾ ਨਹੀਂ ਬਣਦਾ, ਪਰ ਗੁਰੂ ਸਾਹਿਬ ਨੇ ਤਖਤ ਦੀ ਰਚਨਾ ਕੀਤੀ। ਤੁਸੀਂ ਦੇਖੋ, ਅਕਾਲ ਤਖਤ ਸਾਹਿਬ ਦਾ ਜਿਹੜਾ ਇਸ ਤਰ੍ਹਾਂ ਡਿਜ਼ਾਈਨ ਸਿੱਧਾ ਨਹੀਂ ਹੈ ਦਰਬਾਰ ਸਾਹਿਬ ਵੱਲ, ਇੱਦਾਂ ਥੋੜ੍ਹਾ ਜਿਹਾ ਟੇਢਾ ਹੈ। ਦੋ ਨਿਸ਼ਾਨ ਸਾਹਿਬ, ਜਿਹੜਾ ਦਰਬਾਰ ਸਾਹਿਬ ਵੱਲ ਉੱਚਾ ਹੈ 101 ਫੁੱਟ ਹੈ, ਜਿਹੜਾ ਸ੍ਰੀ ਅਕਾਲ ਤਖਤ 100 ਫੁੱਟ ਹੈ। ਸ੍ਰੀ ਦਰਬਾਰ ਸਾਹਿਬ ਦੇ ਗੁੰਬਦ ਬੈਠਵੇਂ ਆ, ਸ੍ਰੀ ਅਕਾਲ ਤਖਤ ਸਾਹਿਬ ਦੇ ਗੁੰਬਦ ਖੜ੍ਹੇ ਆ, ਦਰਬਾਰ ਸਾਹਿਬ ਦੇ ਬੈਠਵੇਂ ਆ। ਸ੍ਰੀ ਸਾਹਿਬ ਦੋ ਦਰਬਾਰ ਸਾਹਿਬ ਵੀ ਰੱਖੀਆਂ ਜਾਂਦੀਆਂ, ਸਾਹਮਣੇ ਹੁੰਦੀ ਇੱਕ ਆਪਾਂ ਜੋ ਦਰਸ਼ਨ ਕਰਦੇ ਹਾਂ, ਇੱਕ ਮੰਜੀ ਸਾਹਿਬ ਦੇ ਥੱਲੇ ਵੀ ਹੁੰਦੀ, ਪੀਰੀ ਦੀ ਤੇ ਮੀਰੀ ਦੀ। ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਇੱਕ ਅਜਮਤ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ। ਸਤਿਗੁਰੂ ਮਹਾਰਾਜ ਨੇ ਚਾਰ ਜੰਗਾਂ ਲੜੀਆਂ ਸਾਧ ਸੰਗਤ ਜੀ। ਸ਼੍ਰੀ ਹਰਗੋਬਿੰਦਪੁਰੇ ਦੀ ਜੰਗ ਹੋਈ, ਮਹਾਰਾਜ ਦੀ ਜੰਗ ਹੋਈ ਜਿਹੜਾ ਬਠਿੰਡੇ ਦੇ ਕੋਲ ਹੈ, ਅੰਮ੍ਰਿਤਸਰ ਦੀ ਜੰਗ ਹੋਈ ਤੇ ਕਰਤਾਰਪੁਰ ਜਿਹੜਾ ਜਲੰਧਰ ਦੇ ਕੋਲ ਹੈ। ਇਹ ਚਾਰੇ ਜੰਗਾਂ ਦੇ ਵਿੱਚ ਪਹਿਲੀਆਂ ਜੰਗਾਂ ਸੀ ਸਿੱਖ ਕੌਮ ਦੀਆਂ, ਤੇ ਚਾਰਾਂ ਦੇ ਵਿੱਚ ਸਤਿਗੁਰੂ ਜੀ ਜਿੱਤ ਪ੍ਰਾਪਤ ਕਰਦੇ। ਚਾਰਾਂ ਦੇ ਵਿੱਚ ਜਿੱਤ ਪ੍ਰਾਪਤ ਕਰਕੇ ਸਤਿਗੁਰੂ ਮਹਾਰਾਜ ਨੇ ਦੁਨੀਆ ਦੇ ਲੋਕਾਂ ਨੂੰ ਦੱਸਤਾ। ਇਹ ਕਾਰਨ ਸੀ ਜਦੋਂ ਸਿੱਖਾਂ ਦੀ ਤਾਕਤ ਵਧੀ ਆ ਤੇ ਗੁਰੂ ਸਾਹਿਬ ਜੀ ਨੂੰ ਉਸ ਸਮੇਂ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ ਗਿਆ। ਜਦੋਂ ਜਦੋਂ ਤਾਕਤ ਵਧੀ ਹੈ ਬਹੁਤ ਕੁਝ ਕੀਤਾ ਗਿਆ। ਅਬਦਾਲੀ ਨੇ ਕਿਹਾ ਸੀ ਨਾ, ਮੈਂ ਕੌਮ ਖਤਮ ਕਰ ਦਿੱਤੀ ਹੈ, ਪਰ 6 ਮਹੀਨੇ ਬਾਅਦ ਚਨਾਬ ਦੇ ਕੋਲ ਜਾ ਕੇ ਸਿੱਖਾਂ ਨੇ ਘੇਰਾ ਪਾ ਲਿਆ ਸੀ। ਇਹ ਕੌਮ ਨਹੀਂ ਖਤਮ, ਕਿਉਂਕਿ ਇਹ ਤਾਂ ਸਤਿਗੁਰੂ ਮਹਾਰਾਜ ਕਹਿੰਦੇ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹ ਤਖਤ ਕਿਸੇ ਬੰਦੇ ਦਾ ਨਹੀਂ ਹੈ, ਇਹਨੂੰ ਕਿਸੇ ਬੰਦੇ ਨੇ ਨਹੀਂ ਬਣਾਇਆ। ਕਿਸੀ ਰਾਜ ਨਾ ਹਾਥ ਲਗਾਇਓ, ਬੁੱਢੇ ਔਰ ਗੁਰਦਾਸ ਬਣਾਇਓ। ਤੇ ਗੁਰੂ ਸਾਹਿਬ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ, ਜਿਹੜੀਆਂ ਰਹਿਮਤਾਂ ਕੀਤੀਆਂ ਸਾਡੇ ਜੀਵਨ ਦੇ ਵਿੱਚ, ਉਹਨਾਂ ਦਾ ਪਰਉਪਕਾਰ ਦਾ ਜਿਹੜਾ ਜੀਵਨ ਹੈ। ਮੈਂ ਇੱਕ ਦੋ ਉਦਾਹਰਨਾਂ ਆਪ ਜੀ ਦੇ ਨਾਲ ਸਾਂਝੀਆਂ ਕਰ ਰਿਹਾ। ਮੈਂ ਜੋ ਉਹਨਾਂ ਦਾ ਜ਼ਿਕਰ ਕੀਤਾ, ਬਾਬਾ ਬੁੱਢਾ ਸਾਹਿਬ ਜੀ, ਬੜੀ ਵਡੇਰੀ ਉਮਰ ਹੋ ਗਈ ਹੈ। ਜਦੋਂ ਅੱਜ ਦਰਬਾਰ ਸਾਹਿਬ ਆਏ, ਸਰੀਰ ਥੋੜ੍ਹਾ ਜਿਹਾ ਬਹੁਤ ਕਮਜ਼ੋਰੀ ਦੇ ਵਿੱਚ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਜਵਾਨੀ ਦੀ ਉਮਰ ਹੈ, ਪਰ ਉਹਨਾਂ ਕੋਲ ਸਿੱਖੇ ਸਨ, ਹੈ ਤਾਂ ਗੁਰੂ ਹੈ ਪਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਪਰ ਜਿਹੜੀ ਭਾਵਨਾ ਬਾਬਾ ਬੁੱਢਾ ਸਾਹਿਬ ਦੇ ਅੰਦਰ ਹੈ, ਤੇ ਅੱਜ ਗੁਰੂ ਹਰਗੋਬਿੰਦ ਸਾਹਿਬ ਨੇ ਬਚਨ ਕੀਤਾ ਕਿ ਬਾਬਾ ਬੁੱਢਾ ਸਾਹਿਬ ਜੀ ਤੁਸੀਂ ਦਰਬਾਰ ਸਾਹਿਬ ਨਾ ਆਇਆ ਕਰੋ। ਕਹਿਣ ਲੱਗੇ ਸਤਿਗੁਰੂ ਮਹਾਰਾਜ, ਇਹ ਤੂੰ ਕਹਿ ਦੇ ਕਿ ਬੁੱਢਿਆ ਤੂੰ ਮਰ ਜਾ, ਇਹ ਤਾਂ ਕਬੂਲ ਹੈ, ਪਰ ਮੈਂ ਤੇਰੇ ਦਰਸ਼ਨਾਂ ਤੋਂ ਬਿਨਾਂ ਨਹੀਂ ਰਹਿ ਸਕਦਾ।
ਤੇ ਠੀਕ ਹੈ, ਗੁਰੂ ਸਾਹਿਬ ਮਹਾਰਾਜ ਕਹਿਣ ਲੱਗੇ, ਇੱਦਾਂ ਕਰੋ ਵੀ ਜਦੋਂ ਤੁਸੀਂ ਆਉਣਾ ਹੋਵੇ ਤੇ ਪਾਲਕੀ ਦੇ ਵਿੱਚ ਬੈਠ ਕੇ ਆਇਆ। ਤੇ ਬਾਬਾ ਬੁੱਢਾ ਸਾਹਿਬ ਹੁਕਮ ਅਦੂਲੀ ਨਹੀਂ ਕਰ ਸਕਦੇ ਸਨ। ਮਨ ਵਿੱਚ ਬੜੀ ਲਾਲਸਾ ਸੀ, ਸਰੀਰ ਭਾਵੇਂ ਬੁੱਢਾ, ਐਸੀ ਅਵਸਥਾ ਦੇ ਵਿੱਚ ਵੀ 110 ਸਾਲ ਦੀ ਉਮਰ ਸੀ ਜਿੱਦਣ ਗਵਾਲੀਅਰ ਤੱਕਰ ਬਾਬਾ ਬੁੱਢਾ ਸਾਹਿਬ ਆਉਂਦੇ ਸੀ। ਲੋਕਾਂ ਨੂੰ ਲਾਮਬੰਦ ਕੀਤਾ, ਪਰਕਰਮਾ ਕੀਤੀ ਗਵਾਲੀਅਰ ਦੇ ਕਿਲ੍ਹੇ ਦੀ। ਤੇ ਅੱਜ ਵੀ ਚੌਂਕੀ ਜੁਗੋ ਜੁਗ ਅਟੱਲ ਹੈ ਬਾਬਾ ਬੁੱਢਾ ਸਾਹਿਬ ਦੀ। ਤੇ ਇੱਕ ਦਿਨ ਮਨ ਵਿੱਚ ਆਇਆ ਕਿ ਚਲੋ ਪਾਲਕੀ ਦੇ ਵਿੱਚ ਬੈਠ ਜਾਂਦੇ, ਗੁਰੂ ਸਾਹਿਬ ਨੇ ਜੋ ਹੁਕਮ ਕੀਤਾ। ਤੇ ਇਹੀ ਸਾਧਨ ਹੁੰਦਾ ਸੀ ਅੱਗੇ, ਪਰਦੇ ਲੱਗੇ ਹੁੰਦੇ ਸੀ ਪਾਲਕੀ ਦੇ ਵਿੱਚ। ਤੇ ਚਾਰ ਸਿੱਖ ਸਨ ਜਿਹੜਾ ਨੇ ਪਾਲਕੀ ਨੂੰ ਚੁੱਕਿਆ ਹੋਇਆ। ਇੱਧਰੋਂ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਸਤਿਗੁਰੂ ਜੀ ਇੱਧਰ ਨੂੰ ਚੱਲ ਪਏ, ਆਪਣੇ ਬਸਤਰ ਉਤਾਰ ਕੇ ਸਾਦੇ ਜਿਹੇ ਬਸਤਰ ਪਹਿਨ ਕੇ ਦਸਤਾਰ ਬੰਨ੍ਹ ਲਈ ਤੇ ਚਾਦਰ ਦੇ ਨਾਲ ਮੂੰਹ ਢੱਕ ਲਿਆ। ਅੱਗੇ ਜਾ ਕੇ ਰਸਤੇ ਤੇ ਖੜ੍ਹ ਗਏ। ਆਖਿਆ, ਇਸ਼ਾਰਾ ਕੀਤਾ ਕਿ ਮੈਂ ਵੀ ਪਾਲਕੀ ਨੂੰ ਮੋਢਾ ਦੇਣਾ। ਉਹ ਸਿੱਖਾਂ ਨੇ ਸੋਚਿਆ ਵੀ ਸ਼ਾਇਦ ਕੋਈ ਸਿੱਖ ਹੈ, ਆਓ ਜੀ ਤੁਸੀਂ ਵੀ ਮੋਢਾ ਦੇ ਲਓ। ਪਰ ਕਿੰਨੀ ਭਾਵਨਾ ਹੋਏਗੀ ਉਹ ਸਿੱਖ ਦੇ ਅੰਦਰ, ਬਾਬਾ ਬੁੱਢਾ ਸਾਹਿਬ ਦੇ ਅੰਦਰ। ਜਦੋਂ ਪਾਲਕੀ ਨੂੰ ਮੋਢਾ ਦਿੱਤਾ, ਅੰਦਰੋਂ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਮੈਨੂੰ ਪਾਲਕੀ ਚੋਂ ਉਤਾਰ ਦਿਓ, ਨਹੀਂ ਤਾਂ ਮੈਂ ਛਲਾਂਗ ਮਾਰ ਦੇਣੀ। ਜਦੋਂ ਪਾਲਕੀ ਰੱਖ ਦਿੱਤੀ, ਸਿੱਖਾਂ ਨੇ ਪੁੱਛਿਆ, ਗੱਲ ਕੀ ਹੋਈ ਬਾਬਾ ਬੁੱਢਾ ਜੀ? ਕਹਿਣ ਲੱਗੇ, ਤੁਹਾਨੂੰ ਪਤਾ ਕੌਣ ਹੈ? ਕਹਿੰਦੇ ਸਿੱਖ ਆ, ਕੋਈ ਆਇਆ ਸੀ ਮੋਢਾ ਦੇਣ। ਕਹਿੰਦੇ ਪਾਤਸ਼ਾਹ ਜਰਾ ਦਰਸ਼ਨ ਕਰਾ ਦਿਓ ਉਸ ਇਹਨਾਂ ਨੂੰ ਸਿੱਖਾਂ। ਜਦੋਂ ਸਤਿਗੁਰ ਨੇ ਚਾਦਰ ਉਤਾਰੀ, ਕਹਿਣ ਲੱਗੇ ਇਹ ਤਾਂ ਨਹੀਂ ਹੋ ਸਕਦਾ। ਹਾਂ, ਇਹ ਹੋ ਸਕਦਾ ਹੈ ਕਿ ਗੁਰੂ ਦੀ ਪਾਲਕੀ ਸਿੱਖ ਦੇ ਮੋਢਿਆਂ ਤੇ ਹੋਵੇ, ਪਰ ਇਹ ਨਹੀਂ ਹੋ ਸਕਦਾ ਵੀ ਗੁਰੂ ਦੇ ਮੋਢਿਆਂ ਤੇ ਸਿੱਖ ਦੀ ਪਾਲਕੀ, ਇਹ ਤਾਂ ਹੋ ਹੀ ਨਹੀਂ ਸਕਦਾ। ਚਲੋ ਕਹਿੰਦੇ ਜਿਸ ਤਰ੍ਹਾਂ ਚੱਲਣਾ, ਦਰਬਾਰ ਸਾਹਿਬ ਆਏ, ਪਰ ਇੱਕ ਬਚਨ ਲਿਆ ਸੀ ਵੀ ਜਦੋਂ ਆਖਰੀ ਸਮਾਂ ਹੋਵੇ, ਇਹਨਾਂ ਨਾਲ ਸਾਰੀ ਉਮਰ ਦੀਦਾਰ ਕੀਤੇ ਆ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੁਹਾਡੇ ਤੱਕ, ਪਰ ਆਖਰੀ ਸਮੇਂ ਵੀ ਇਹਨਾਂ ਅੱਖਾਂ ਦੀ ਪਿਆਸ ਬੁਝ ਜਾਏ ਤੇ ਆਖਰੀ ਸਮੇਂ ਵੀ ਤੁਸੀਂ ਮੇਰੇ ਕੋਲ ਹੋਵੋ। ਗੁਰੂ ਸਾਹਿਬ ਕਹਿੰਦੇ ਸੁਨੇਹਾ ਭੇਜ ਦਿਓ, ਆ ਜਾਵਾਂਗੇ। ਸੁਨੇਹਾ ਆਇਆ ਕਿ ਬਾਬਾ ਬੁੱਢਾ ਸਾਹਿਬ ਜੀ ਯਾਦ ਕਰਦੇ ਆ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਉਸੇ ਵੇਲੇ ਚੱਲ ਪਏ, ਰਮਦਾਸ ਪਹੁੰਚ ਗਏ। ਸਾਰੀ ਰਾਤ ਬਾਤਾਂ ਕਰਦੇ ਰਹੇ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਿੰਨਾ ਉਹਨਾਂ ਨੇ ਦਰਸ਼ਨ ਕੀਤਾ, ਕਿੰਨਾ ਇਤਿਹਾਸ ਹੈ। ਅੰਮ੍ਰਿਤ ਵੇਲੇ ਆਪਣੇ ਪ੍ਰਾਣ ਤਿਆਗ ਦਿੱਤੇ, ਇਸ਼ਨਾਨ ਕਰਾਇਆ ਗਿਆ, ਅਰਥੀ ਤਿਆਰ ਹੋ ਗਈ। ਪ੍ਰਿੰਸੀਪਲ ਸਤਵੀਰ ਸਿੰਘ ਲਿਖਦੇ ਆ ਕਿ ਅੱਖਾਂ ਦੇ ਵਿੱਚ ਹੰਝੂ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ। ਤੇ ਜਦੋਂ ਅਰਥੀ ਚੁੱਕੀ ਮੋਢਾ ਦਿੰਦੇ ਆ, ਕਹਿਣ ਲੱਗੇ ਬੁੱਢਿਆ ਤੂੰ ਪਾਲਕੀ ਨੂੰ ਮੋਢਾ ਨਹੀਂ ਦੇਣ ਦਿੱਤਾ, ਹੁਣ ਤੂੰ ਕਹਿ ਨਹੀਂ ਸਕਦਾ ਮੈਂ ਤਾਂ ਹੁਣ ਤੇਰੀ ਅਰਥੀ ਨੂੰ ਮੋਢਾ ਦਿੱਤਾ। ਔਰ ਸੰਸਕਾਰ ਆਪਣੇ ਹੱਥੀਂ ਕਰਦੇ ਆ।
ਕਿੰਨੀ ਭਾਵਨਾ ਹੈ। ਸਤਿਗੁਰੂ ਤਾਂ ਹਰੇਕ ਸਿੱਖ ਨੂੰ ਇੱਕ ਆਵਾਜ਼ ਦਿੰਦੇ ਆ, ਜੋ ਅੱਜ ਬਹੁਤ ਸਮੇਂ ਦੀ ਲੋੜ ਹੈ, ਜੋ ਅੱਜ ਆਪਣੀ ਕੌਮ ਦੇ ਵਾਸਤੇ ਵੀ ਲੋੜ ਹੈ। ਉਹ ਬਚਨ ਸਤਿਗੁਰ ਨੇ ਕੀਤਾ ਸੀ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਸੰਗਤਾਂ ਆ ਰਹੀਆਂ ਸੀ ਨਾ ਕਸ਼ਮੀਰ ਤੋਂ, ਤੇ ਪੜਾਅ ਕਰਦਿਆਂ ਕਰਦਿਆਂ ਇੱਕ ਸਿੱਖ ਨੂੰ ਖੰਘ ਬੜੀ ਆ ਰਹੀ ਸੀ, ਤੇ ਉਹਦੇ ਨਾਲ ਉਹਦੀ ਧਰਮ ਪਤਨੀ ਵੀ ਸੀ। ਉਹਨੇ ਸਾਰੇ ਸੰਗਤ ਨੂੰ ਪੁੱਛਿਆ ਵੀ ਕਿਸੇ ਕੋਲ ਸ਼ਹਿਦ ਹੋਵੇ ਤਾਂ ਅਦਰਕ ਵਿੱਚ ਰਸ ਪਾ ਕੇ ਤੇ ਉਹਨਾਂ ਖਿਲਾ ਕੇ ਤੇ ਇਹਦੀ ਖੰਘ ਹਟ ਸਕਦੀ ਆ, ਕਿਉਂਕਿ ਇਹਦੀ ਬਿਮਾਰੀ ਪੁਰਾਣੀ ਆ। ਕਿਸੇ ਨੇ ਨਹੀਂ ਦਿੱਤਾ, ਜਵਾਬ ਦਿੱਤਾ, ਜੇ ਕੋਲ ਸੀ ਉਹ ਵੀ ਨਹੀਂ ਦਿੱਤਾ। ਉਹਦਾ ਨਾਮ ਸੀ ਭਾਈ ਕੱਟੂ ਸ਼ਾਹ, ਜਿਹਦੇ ਕੋਲ ਸ਼ਹਿਦ ਸੀ। ਜਦੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚਦੇ ਆ, ਗੁਰੂ ਹਰਗੋਬਿੰਦ ਸਾਹਿਬ ਦਾ ਦਰਬਾਰ ਸਜਿਆ, ਤੇ ਉੱਥੇ ਸਾਧ ਸੰਗਤ ਜੀ ਸਾਰੇ ਆਪਣੀਆਂ ਆਪਣੀਆਂ ਭੇਟਾਵਾਂ ਰੱਖ ਰਹੇ ਆ, ਅਰਦਾਸਾਂ ਹੋ ਰਹੀਆਂ ਹਨ। ਤੇ ਜਿਸ ਵੇਲੇ ਕੱਟੂ ਸ਼ਾਹ ਦੀ ਵਾਰੀ ਆਈ, ਉਹ ਬਰਤਨ ਲਿਆਇਆ ਸ਼ਹਿਦ ਦਾ। ਸਤਿਗੁਰੂ ਕਹਿੰਦੇ, ਕੀ ਲਿਆਇਆ ਭਾਈ? ਕਹਿੰਦਾ, ਸਤਿਗੁਰੂ ਸ਼ਹਿਦ ਲੈ ਕੇ ਆਇਆ, ਇੱਦਾਂ ਦਾ ਕਦੇ ਤੁਸੀਂ ਖਾਧਾ ਹੀ ਨਹੀਂ ਹੋਣਾ, ਇੱਦਾਂ ਦਾ ਸ਼ਹਿਦ ਲਿਆਇਆ ਜਿਹੜਾ ਤੁਸੀਂ ਕਦੇ ਖਾਧਾ ਹੀ ਨਹੀਂ ਹੋਣਾ। ਕਹਿੰਦੇ, ਖੋਲ੍ਹ ਕੇ ਦਿਖਾ। ਜਦੋਂ ਕੱਪੜਾ ਖੋਲ੍ਹਿਆ, ਅੰਦਰ ਉਹਦੇ ਵਿੱਚ ਕੀੜੇ ਚੱਲ ਰਹੇ ਸਨ। ਕਹਿਣ ਲੱਗਾ, ਸਤਿਗੁਰੂ ਮਹਾਰਾਜ ਇਹ ਕੀ ਕਰਾਮਾਤ ਹੋ ਗਈ? ਕਹਿੰਦੇ, ਜਦੋਂ ਮੰਗਿਆ ਸੀ ਉਦੋਂ ਤੂੰ ਦਿੱਤਾ ਹੀ ਕੋਈ ਨਹੀਂ। ਕਿ ਗੁਰੂ ਸਾਹਿਬ ਨੇ ਬਚਨ ਸੁਣਾਏ, ਕਹਿੰਦੇ ਮਾਤਾ ਪ੍ਰੀਤ ਕਰੇ ਪੁੱਤ ਖਾਏ। ਮਾਂ ਕਿੰਨੀ ਖੁਸ਼ ਹੁੰਦੀ ਜਦੋਂ ਬੱਚਾ ਖਾਂਦਾ ਹੈ ਨਾ। ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਹਾਏ। ਮੱਛੀਆਂ ਕਿੰਨਾ ਉਹਨਾਂ ਨੂੰ ਖੁਸ਼ੀ ਹੋਏਗੀ ਜਦੋਂ ਪਾਣੀ ਬਰਸਾਤ ਹੋਏਗੀ। ਮੀਨੇ ਪ੍ਰੀਤ ਭਈ ਜਲ ਨਾਏ, ਗੁਰਸਿੱਖ ਪ੍ਰੀਤ ਸਤਿਗੁਰ ਪ੍ਰੀਤ ਗੁਰਸਿੱਖ ਮੁਖ ਪਾਏ। ਸਤਿਗੁਰੂ ਕਿੰਨਾ ਪਿਆਰ ਕਰਦਾ ਜੇ ਕਿਸੇ ਗੁਰਸਿੱਖ ਨੂੰ ਤੁਸੀਂ ਖਿਲਾਉਂਦੇ। ਇਹ ਲੰਗਰ ਜਿਹੜਾ ਸੀ ਸਾਧ ਸੰਗਤ ਜੀ ਭੁੱਖਿਆਂ ਵਾਸਤੇ ਸੀ, ਜਾਂ ਉਹ ਸੀ ਕਿ ਬਹੁਤ ਅਸੀਂ 4-4 5-5 ਘੰਟੇ ਦੀਵਾਨ ਸੁਣ ਰਹੇ ਹਾਂ, ਸੇਵਾ ਕਰ ਰਹੇ ਹਾਂ, ਵੀ ਸਾਨੂੰ ਘਰ ਜਾ ਕੇ ਫਿਕਰ ਨਾ ਰਵੇ। ਲੰਗਰ ਇਸ ਕਰਕੇ ਸੀ। ਅੱਜ ਤਾਂ ਇੱਕ ਉਹ ਸਿਰਫ ਜੀਭ ਦਾ ਸਵਾਦ ਹੋ ਗਿਆ ਨਾ ਸਾਧ ਸੰਗਤ ਜੀ। ਸਤਿਗੁਰੂ ਕਹਿੰਦੇ ਅੱਜ ਵੀ ਲੋੜ ਹੈ ਜੋ ਸਤਿਗੁਰੂ ਨੇ ਬਚਨ ਕੀਤੇ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਇੱਦਾਂ ਖਾ ਵੀ ਜਾਂਦੇ ਸਾਧ ਸੰਗਤ ਜੀ। ਪਿਛਲੇ ਸਮੇਂ ਵਿੱਚ ਮੈਂ ਦੇਖਿਆ ਬੀਬੀ ਲੜ ਰਹੀ ਸੀ ਸੈਕਟਰੀ ਸਾਹਿਬ ਨਾਲ, ਕਹਿੰਦੀ ਸਾਡੇ ਬੱਚੇ ਕੀ ਖਾਣਗੇ, ਦੁਕਾਨ ਤੋਂ ਆਉਣਗੇ ਉਹ ਕੀ ਖਾਣਗੇ, ਅਸੀਂ ਘਰ ਵੀ ਲੈ ਕੇ ਜਾਣਾ। ਹੁਣ ਬਾਅਦ ਵਿੱਚ ਕੋਈ ਗਰੀਬ ਮੰਗਣ ਆਉਂਦਾ ਉਹਨੂੰ ਨਹੀਂ ਮਿਲਦਾ, ਅਸੀਂ ਖਾ ਵੀ ਲਿਆ, ਲਿਫਾਫਾ ਭਰ ਵੀ ਲਿਆ। ਇਹ ਸਿੱਖੀ ਥੋੜ੍ਹੇ ਆ। ਜੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਮਨਾ ਰਹੇ ਆ ਨਾ, ਸਤਿਗੁਰ ਕਹਿੰਦੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਅਸੀਂ ਭਾਵੇਂ ਭੁੱਖੇ ਰਹਿ ਲਈਏ ਪਰ ਕਿਸੇ ਨੂੰ ਖਿਲਾ ਦਈਏ ਤੇ ਇਹ ਤਾਂ ਫਿਰ ਗੱਲ ਬਣਦੀ ਹੈ ਨਾ। ਸਤਿਗੁਰ ਕਹਿੰਦੇ ਉਹ ਕਿੰਨਾ ਪਿਆਰ ਕਰਦਾ, ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਪਈ ਜਲ ਨਾਏ।
ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ। ਸਤਿਗੁਰੂ ਕਹਿੰਦੇ ਜਦੋਂ ਮੰਗਿਆ ਸੀ ਸ਼ਹਿਦ, ਉਦੋਂ ਤੂੰ ਦਿੱਤਾ ਕੋਈ ਨਹੀਂ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜੇ ਤੁਸੀਂ ਇਤਿਹਾਸ ਪੜ੍ਹੋ, ਕਿੰਨੇ ਮੁਸਲਮਾਨ ਸ਼ਰਧਾਲੂ ਬਣੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ, ਕਿੱਡੀ ਰਹਿਮਤ ਕੀਤੀ ਔਰ ਸਿੱਖ ਕੌਮ ਦੇ ਵਿੱਚ ਸਤਿਗੁਰੂ ਨੇ ਇੱਕ ਰੂਹ ਫੂਕ ਦਿੱਤੀ। ਅਵਤਾਰੀ ਨਹੀਂ ਕਿ ਅਵਤਾਰੀ ਪੁਰਸ਼ ਪਹਿਲਾਂ ਨਹੀਂ ਆਏ ਸੀ, ਪਰ ਲੋਕਾਂ ਦਾ ਜਿਹੜਾ ਜੀਵਨ ਸੀ ਅਧੂਰੇਪਨ ਦੇ ਵਿੱਚ ਰਹਿ ਗਿਆ। ਪਰ ਸਤਿਗੁਰੂ ਜੀ ਨੇ 239 ਸਾਲ 10 ਜਾਮੇ ਧਾਰ ਕੇ ਲੋਕਾਂ ਨੂੰ ਦੱਸ ਦਿੱਤਾ ਵੀ ਜੀਵਨ ਕਿੱਦਾਂ ਜੀਆ ਜਾਂਦਾ ਹੈ, ਕਿੱਦਾਂ ਜੀਵਨ ਜੀਣਾ ਹੈ। ਹਰੇਕ ਗੁਣ ਸਿੱਖ ਦੇ ਅੰਦਰ ਪਾ ਦਿੱਤਾ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਭਗਤੀ ਸ਼ਕਤੀ ਦਾ ਸੁਮੇਲ ਕਰ ਦਿੱਤਾ। ਇਹ ਨਹੀਂ ਕਿ ਅੱਜ ਤੋਂ ਹੀ ਸ਼ਸਤਰ ਵਿੱਦਿਆ ਸ਼ੁਰੂ ਹੋਈ, ਪਰ ਸ਼ਸਤਰ ਵਿੱਦਿਆ ਤਾਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਸ਼ਸਤਰ ਵਿੱਦਿਆ ਦੇ ਧਾਰਨੀ ਸਨ। ਜੇ ਇਤਿਹਾਸ ਪੂਰਾ ਪੜ੍ਹੀਏ, ਗੁਰੂ ਮਹਾਰਾਜ ਕਿਰਪਾ ਕਰਨ। ਐਸੇ ਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਅੱਜ ਤੁਸੀਂ ਪ੍ਰਕਾਸ਼ ਪੁਰਬ ਮਨਾ ਰਹੇ ਹੋ, ਸਤਿਗੁਰੂ ਮਹਾਰਾਜ ਕਿਰਪਾ ਕਰਨ, ਆਪ ਜੀ ਦੀ ਹਾਜ਼ਰੀ ਸਤਿਗੁਰੂ ਦੀ ਦਰ ਤੇ ਪ੍ਰਵਾਨ ਕਰਨ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ।